ਦਲਜੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਜਵੰਦਾ ਕਲਾਂ ਜੀ।
ਜਿਹੜਾ ਫੌਜ ਦੇ ਨੌਜਵਾਨ ਦੀ ਜਿਹੜੀ ਮੌਤ ਹੋਈ ਹੈ ਜੀ, ਕੀ ਗੱਲਬਾਤ ਹੋਈ ਹੈ ਸਾਰੀ?
ਇਹ ਜੀ ਡਿਊਟੀ ਤੇ ਹੀ ਤੇ ਇਹਨਾਂ ਨੂੰ ਹਾਰਟ ਅਟੈਕ ਆ ਗਿਆ, ਜਿਹਦੇ ਨਾਲ ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਕਿਉਂਕਿ ਚਾਰ ਭੈਣਾਂ ਦਾ ਇਕੱਲਾ ਇਕੱਲਾ ਭਰਾ, ਜਿਹਦੇ ਬੱਚੇ ਵਿਚਾਰੇ ਇੱਕ 7 ਮਹੀਨੇ ਦਾ ਬੇਟਾ ਤੇ ਇੱਕ 2 ਸਾਲ ਦਾ ਬੇਟਾ, ਤੇ ਇਹਨਾਂ ਦੇ ਫਾਦਰ ਸਾਹਿਬ ਉਹ ਪਹਿਲਾਂ ਹੀ ਐਕਸਪਾਇਰ ਹੋ ਚੁੱਕੇ। ਇਸ ਪਰਿਵਾਰ ਤੇ ਐਡਾ ਦੁੱਖਾਂ ਦਾ ਪਹਾੜ ਟੁੱਟਿਆ ਵੀ ਆਹ 6-7 ਮਹੀਨੇ ਦੇ ਵਿੱਚ ਵਿੱਚ ਪਰਿਵਾਰ ਦੇ ਤਿੰਨ ਜੀਆਂ ਦੀ ਡੈਥ ਹੋ ਗਈ। ਤੇ ਹੁਣ ਜਿਹੜੀ ਉਹਨਾਂ ਦੀ ਮਾਤਾ ਆ, ਉਹ ਵੀ ਵਿਚਾਰੀ ਬਜ਼ੁਰਗ ਆ, ਉਹਨਾਂ ਦੇ ਵੀ ਪੱਲੇ ਕੁਛ ਨਹੀਂ ਹੈਗਾ, ਤੇ ਛੋਟੇ ਬੱਚੇ ਛੱਡ ਕੇ ਤੇ ਘਰ ਵਾਲੀ ਛੱਡ ਕੇ ਸੰਸਾਰ ਤੋਂ ਚਲੇ ਗਿਆ ਜੀ।
ਕੀ ਨਾਮ ਸੀ ਨੌਜਵਾਨ ਦਾ ਤੇ ਤੁਹਾਡਾ ਕੀ ਲੱਗਦਾ ਸੀ?
ਗਗਨਦੀਪ ਸਿੰਘ ਜੀ, ਮੇਰੇ ਚਾਚਾ ਜੀ ਦਾ ਬੇਟਾ ਸੀਗਾ ਜੀ।
ਕੀ ਮੰਗ ਕੀ ਕਰਦੇ ਸਰਕਾਰ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ। ਇਸ ਬੱਚੇ ਜਿਹੜੇ ਆ, ਇਹਨਾਂ ਨੂੰ ਪਾਲਣ ਪੋਸ਼ਣ ਵਾਸਤੇ ਸਰਕਾਰ ਜੋ ਵੀ ਇਹਦੀਆਂ ਸਰਕਾਰੀ ਸਹੂਲਤਾਂ ਬਣਦੀਆਂ, ਪੰਜਾਬ ਸਰਕਾਰ ਵੱਲੋਂ ਵੀ ਤੇ ਸੈਂਟਰ ਗੌਰਮੈਂਟ ਵੱਲੋਂ ਵੀ, ਉਹ ਪਰਿਵਾਰ ਨੂੰ ਦਿੱਤੀਆਂ ਜਾਣ, ਤਾਂ ਕਿ ਪਰਿਵਾਰ ਆਪਣਾ ਜਿਹੜਾ ਬੱਚੇ ਉਹ ਪਾਲਣ ਪੋਸ਼ਣ ਕਰ ਸਕਣ, ਕਿਉਂਕਿ ਬਹੁਤ ਛੋਟੇ ਬੱਚੇ ਆ, ਕੋਈ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਨਹੀਂ ਰਹਿ ਗਿਆ, ਪਰਿਵਾਰ ਨੂੰ ਸਾਂਭਣ ਵਾਲਾ ਨਹੀਂ ਰਹਿ ਗਿਆ, ਕਿਉਂਕਿ ਇੱਕ ਉਹਨਾਂ ਦੀ ਮਾਤਾ ਉਹ ਵੀ ਬਜ਼ੁਰਗ ਆ।
ਕਿੰਨੀ ਕੁ ਉਮਰ ਸੀ ਨੌਜਵਾਨ ਦੀ?
ਨੌਜਵਾਨ ਕਰੀਬ 29 ਕੁ ਸਾਲ ਦੀ ਉਮਰ ਸੀਗੀ ਜੀ।
ਮੈਂ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਦਾ ਪੀਏ Dilbag Singh, market committee chairman Harike.
ਕੀ ਕਹਿਣਾ ਚਾਹੋਗੇ, ਜਵੰਦਾ ਕਲਾਂ ਦਾ ਜਿਹੜਾ ਫੌਜ ਦਾ ਜਵਾਨ ਸੀ, ਉਹ ਆਪਣਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ ਪਹੁੰਚੇ ਹੋ?
ਬੜੀ ਦੁਖਦਾਈ ਜਦੋਂ ਸੁਣ ਕੇ ਕਿ ਨਾਇਕ ਗਗਨਦੀਪ ਸਿੰਘ ਫੌਜ ਦੇ ਵਿੱਚ 67 ਇੰਜੀਨੀਅਰ 'ਚ ਡਿਊਟੀ ਕਰਦੇ ਸੀ, ਤੇ ਜਦੋਂ ਸੁਣਿਆ ਕਿ ਉਹਨਾਂ ਦੀ ਅਟੈਕ ਨਾਲ ਉੱਥੇ ਮੌਤ ਹੋ ਗਈ ਆ, ਬੜਾ ਦੁੱਖ ਲੱਗਾ, ਕਿਉਂਕਿ ਇਸ ਪਰਿਵਾਰ ਨੂੰ ਪਹਿਲਾਂ ਹੀ ਬੜਾ ਘਾਟਾ ਪਿਆ, ਕਿਉਂਕਿ ਫਾਦਰ ਜੀ ਕੁਝ ਸਮਾਂ ਪਹਿਲਾਂ ਚਲੇ ਗਏ, ਪਿੱਛੇ ਚਾਰ ਭੈਣਾਂ, ਕੱਲਾ ਕੱਲਾ ਭਰਾ ਵਾ ਆਪਣੇ ਗਗਨਦੀਪ ਸਿੰਘ। ਕਿਉਂਕਿ ਕਈ ਵਾਰ ਜਦੋਂ ਇਸ ਤਰ੍ਹਾਂ ਪਰਿਵਾਰਾਂ ਦੇ ਵਿੱਚ ਪਹਿਲਾਂ ਹੀ ਜੀ ਗਏ ਹੁੰਦੇ ਆ ਤੇ ਇੱਕੇ ਪਰਿਵਾਰ ਤੇ ਡੋਰ ਰੱਖੀ ਹੁੰਦੀ ਆ, ਤੇ ਗਗਨਦੀਪ ਦੇ ਸਿਰ ਤੇ ਸਾਰਾ ਪਰਿਵਾਰ ਸੀ, ਕਿਉਂਕਿ ਫੌਜ ਵਿੱਚ ਸਰਵਿਸ ਕਰਦੇ ਸੀ। ਬੜੀਆਂ ਆਸਾਂ ਸੀ ਅਜੇ ਭੈਣਾਂ ਨੂੰ, ਕਿਉਂਕਿ ਭੈਣਾਂ ਦਾ ਤੇ ਇਹੋ ਹੁੰਦਾ ਵਾ ਕਿ ਸਾਡਾ ਵੀਰ ਕਦੋਂ ਆਊ ਘਰੇ, ਤੇ ਇਹ ਨਹੀਂ ਸੀ ਪਤਾ। ਕੁਝ ਸਮਾਂ ਪਹਿਲਾਂ ਜਿੱਦਾਂ ਦਾਦੀ ਜੀ ਅਕਾਲ ਚਲਾਣਾ ਕਰ ਗਏ, ਉਹਨਾਂ ਦਾ ਕਰਕੇ ਆਏ ਸੀ, ਤੇ ਇੰਨਾ ਨਹੀਂ ਸੀ ਪਤਾ ਕਿ ਹੁਣ ਗਗਨਦੀਪ ਸਿੰਘ ਖੁਸ਼ੀਆਂ ਨਾਲ ਘਰੇ ਆਊਗਾ ਕਿ ਚਾਹੇ ਉਹਨਾਂ ਦੀ ਇਹ ਜਿਹੜੀ ਮੌਤ ਬਣ ਕੇ ਘਰੇ ਆਊਗਾ। ਤੇ ਜਦੋਂ ਪਤਾ ਲੱਗਾ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ, ਉਹ ਵੀ ਆ ਰਹੇ ਸੀ, ਉਹ ਆਪਣੇ ਕੁਝ ਸਮਾਂ ਥੋੜ੍ਹਾ ਆਪਣੇ ਲੇਟ ਹੋ ਗਿਆ, ਉਹ ਨਹੀਂ ਆਪਣੇ ਸੰਸਕਾਰ ਤੇ ਪਹੁੰਚ ਸਕੇ। ਔਰ ਦਾਸ ਦੀ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਤੁਸੀਂ ਉੱਥੇ ਪਰਿਵਾਰ ਦੇ ਨਾਲ ਦੁੱਖ ਕਰਨਾ। ਬਾਕੀ ਜੋ ਵੀ ਗਗਨਦੀਪ ਸਿੰਘ ਦਾ, ਚਲੋ ਅਸੀਂ ਗਗਨਦੀਪ ਸਿੰਘ ਨੂੰ ਨਹੀਂ ਮੋੜ ਸਕਦੇ, ਪਰਿਵਾਰ ਨੂੰ ਨਹੀਂ ਦੇ ਸਕਦੇ, ਪਰ ਪਰਿਵਾਰ ਨੂੰ ਅਸੀਂ ਜੋ ਵੀ ਸਰਕਾਰ ਦੇ ਵੱਲੋਂ ਰਾਸ਼ੀ ਮਿਲਦੀ ਆ, ਉਹ ਅਸੀਂ ਪੂਰੀ ਸਹਾਇਤਾ ਪਰਿਵਾਰ ਦੀ ਕਰਾਵਾਂਗੇ। ਕਿਉਂਕਿ ਅਸੀਂ ਇਹ ਨਹੀਂ ਕਹਿੰਦੇ ਕਿ ਗਗਨਦੀਪ ਸਿੰਘ ਲੱਖਾਂ ਕਰੋੜਾਂ ਵਿੱਚ, ਕਿਉਂਕਿ ਪੈਸੇ ਨਾਲ ਕੁਛ ਨਹੀਂ ਹੁੰਦਾ, ਪੈਸਾ ਤੇ ਹੱਥਾਂ ਦੀ ਮੈਲ ਆ, ਪੈਸਾ ਤੇ ਕਿਤੋਂ ਵੀ ਆ ਸਕਦਾ ਵਾ। ਪਰ ਸਾਨੂੰ ਬੜਾ ਦੁੱਖ ਹੋਇਆ ਕਿ ਜਦੋਂ ਗਗਨਦੀਪ ਸਿੰਘ ਹਾਰਟ ਅਟੈਕ ਨਾਲ ਉੱਥੇ ਸ਼ਹੀਦ ਹੋ ਗਏ ਆ, ਕਿਉਂਕਿ ਪਿੰਡ ਵੀ ਬੜਾ ਆਪਣੇ ਸਾਡੇ ਪੱਟੀ ਹਲਕੇ ਵਿੱਚ, ਕਿਉਂਕਿ ਪਿੰਡ 'ਚ ਵੀ ਉਹਨਾਂ ਦਾ ਬੜਾ ਵਧੀਆ ਸੀ, ਕਿਉਂਕਿ ਜਦੋਂ ਆਉਂਦੇ ਸੀ ਸਾਰਿਆਂ ਨਾਲ ਹੱਸਦੇ ਸੀ, ਖੇਡਦੇ ਸੀ, ਬੜੇ ਨੇਕ ਇਨਸਾਨ ਸਨ, ਕਿਉਂਕਿ ਕਦੀ ਕਿਸੇ ਨਾਲ ਉਹਨਾਂ ਵੈਰ ਵਿਰੋਧ ਨਹੀਂ ਸੀ ਰੱਖਿਆ ਕਿ ਜੇ ਕੋਈ ਇਹੋ ਜਿਹੇ ਪਿੰਡ ਵਿੱਚੋਂ ਕੋਈ ਯੋਧੇ ਜਿਸ ਤਰ੍ਹਾਂ ਜਿਹੜੇ ਆਰਮੀ ਸਰਵਿਸ ਕਰਦੇ ਚਲੇ ਜਾਂਦੇ ਆ ਤੇ ਪਿੰਡ ਨੂੰ ਬੜਾ ਵੱਡਾ ਘਾਟਾ ਪੈਂਦਾ ਵਾ। ਸਾਡੇ ਸਰਪੰਚ ਇੱਥੇ ਜਸਕਰਨ ਸਿੰਘ ਹੁਣੀ ਆ, ਉਹਨਾਂ ਨਾਲ ਬੜਾ ਪ੍ਰੇਮ ਸੀ। ਗੁਰਦੇਵ ਸਿੰਘ ਆ ਆਗੂ ਸਾਡਾ, ਉਹਨਾਂ ਨਾਲ ਬੜਾ ਪ੍ਰੇਮ ਸੀ ਪਰਿਵਾਰ ਦੇ ਨਾਲ। ਤੇ ਅੱਜ ਜਦੋਂ ਉਹਨਾਂ ਨੇ ਸੁਣਿਆ, ਜਦੋਂ ਸਾਨੂੰ ਉਹਨਾਂ ਨੇ ਦੱਸਿਆ ਕਿ ਗਗਨਦੀਪ ਸਿੰਘ ਇਸ ਤਰ੍ਹਾਂ ਹਾਰਟ ਅਟੈਕ ਨਾਲ ਸ਼ਹੀਦ ਹੋ ਗਏ ਆ, ਤੇ ਜਾਣੀ ਕਿ ਪਰਿਵਾਰ ਦੇ ਨਾਲ ਅੱਜ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਆ। ਜਿੱਥੇ ਵੀ ਸਾਡੀ ਲੋੜ ਪਊਗੀ, ਅਸੀਂ ਸਰਕਾਰ ਦੇ ਤੌਰ ਤੇ ਪਰਿਵਾਰ ਦੀ ਪੂਰੀ ਮਦਦ ਕਰਾਂਗੇ। ਜੋ ਵੀ ਵਿੱਤੀ ਰਾਸ਼ੀ ਸਰਦਾਰ ਭਗਵੰਤ ਸਿੰਘ ਮਾਨ, ਸੀਐਮ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਦਿੱਤੀ ਜਾਏਗੀ, ਉਹ ਪਰਿਵਾਰ ਨੂੰ ਦਵਾਵਾਂਗੇ। ਪਰ ਸਾਨੂੰ ਬੜਾ ਦੁੱਖ ਹੋਇਆ ਕਿ ਗਗਨਦੀਪ ਸਿੰਘ ਜਿਹੜੇ ਗਏ ਆ, ਕਿਉਂਕਿ ਇਹ ਅਕਾਲ ਪੁਰਖ ਦਾ ਭਾਣਾ ਵਾ, ਇਹ ਆਪਾਂ ਨੂੰ ਮੰਨਣਾ ਪੈਂਦਾ ਵਾ, ਕਿਉਂਕਿ ਇਹਦੇ ਵਿੱਚ ਕੁਝ ਕਰ ਨਹੀਂ ਸਕਦੇ, ਕਿਉਂਕਿ ਪ੍ਰਮਾਤਮਾ ਨੇ ਪਹਿਲਾਂ ਹੀ ਲਿਖਿਆ ਹੁੰਦਾ ਕਿ ਜਦੋਂ ਆਪਾਂ ਆਉਣੇ ਆ, ਮਰਨ ਲਿਖਾਏ ਮੰਡਲ ਮੇ ਆਏ। ਜਦੋਂ ਇਨਸਾਨ ਇੱਥੇ ਆਉਂਦਾ ਵਾ, ਮਰਨਾ ਪਹਿਲਾਂ ਲਿਖਾ ਕੇ ਆਉਂਦਾ ਵਾ। ਤੇ ਅਸੀਂ ਇੱਥੇ ਸਾਰੇ ਪਹੁੰਚੇ ਆ, ਸਾਡੇ ਫੌਜ ਦੇ ਜਵਾਨ, ਸਾਡੇ ਉੱਥੇ 67 ਇੰਜੀਨੀਅਰ ਚੋਂ ਨਾਇਬ ਸੂਬੇਦਾਰ ਸਾਹਿਬ ਪਹੁੰਚੇ ਆ, ਉਹਨਾਂ ਦੇ ਨਾਲ ਉਹਨਾਂ ਦੇ ਨਾਇਕ ਹੌਲਦਾਰ ਸਾਰੇ ਪਹੁੰਚੇ ਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੱਥੇ ਆਣ ਕੇ ਉਹਨਾਂ ਦੇ ਆਖਰੀ ਜਿਹੜੇ ਸੰਸਕਾਰ ਦੇ ਟਾਈਮ ਤੇ ਉਹਨਾਂ ਨੇ ਹਾਜ਼ਰੀ ਲਵਾਈ ਆ। ਤੇ ਅਸੀਂ ਸਰਕਾਰ ਵੱਲੋਂ ਔਰ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਪੂਰਾ ਭਰੋਸਾ ਦਿਵਾਉਂਦੇ ਆ ਕਿ ਜੋ ਵੀ ਸਰਕਾਰ ਵੱਲੋਂ ਵਿੱਤੀ ਸਹਾਇਤਾ ਦਿੱਤੀ ਜਾਊਗੀ, ਅਸੀਂ ਉਹਨਾਂ ਨੂੰ ਪੂਰੀ ਦਵਾਵਾਂਗੇ। ਅਸੀਂ ਗਗਨਦੀਪ ਸਿੰਘ ਨੂੰ ਨਹੀਂ ਲਿਆ ਸਕਦੇ, ਪਰ ਪੂਰਾ ਪਰਿਵਾਰ ਦੀ ਹੈਲਪ ਕਰਾਂਗੇ।